ਬਿਲਕੁਲ ਜਿਸ ਤਰ੍ਹਾਂ ਦਾ ਪੰਜਾਬ ਦੇ ਅੰਦਰ ਬਾੜ ਦਾ ਖਤਰਾ ਆ ਔਰ ਉਸ ਖਤਰੇ ਨੂੰ ਜਿੱਥੇ ਲੋਕ ਫੇਸ ਕਰਦੇ ਆ ਲੋਕ ਉਸ ਖਤਰੇ ਦੇ ਨਾਲ ਲੜਦੇ ਆ ਉੱਥੇ ਪੰਜਾਬ ਸਰਕਾਰ ਵੀ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਲੋਕਾਂ ਦੇ ਵਿੱਚ ਲੋਕਾਂ ਦੇ ਸੰਗਰਾਹੀ ਹਰੇਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜ ਆ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ ਤੇ ਆ ਸੋ ਇਸ ਵਾਰ ਇਸ ਵੇਲੇ ਮੈਂ ਰਾਵੀ ਦੇ ਕੰਡੇ ਘੁਗਵਸ ਦਾ ਸਾਡਾ ਪਿੰਡ ਜਿਹੜਾ ਰਕਵਾਲ ਹੈ ਇਸ ਪਿੰਡ ਦੇ ਅੰਦਰ ਕੱਲ ਸ਼ਾਮ ਨੂੰ 5-5-6 ਸੇ ਫੁੱਟ ਪਾਣੀ ਆ ਗਿਆ ਸੀਗਾ ਸੋ ਅੱਜ ਮੈਂ ਬਾਕੀ ਪਿੰਡਾਂ ਚੋਂ ਦੀ ਹੁੰਦਾ ਹੋਇਆ ਹੁਣ ਇਸ ਪਿੰਡ 'ਚ ਆਇਆ ਤੇ ਇਹਨਾਂ ਪਿੰਡਾਂ ਦੇ ਅੰਦਰ ਵਿੱਚ ਚੇਲੇ ਚੱਕਾ ਰਕਵਾਲਾ ਚਾਹੇ ਸਹਾਨਪੂਰਾ ਇੱਥੇ ਵੀ ਕਾਫੀ ਰਾਵੀ ਦਾ ਪਾਣੀ ਓਵਰਫਲੋ ਹੋ ਕੇ ਆਇਆ ਸੋ ਮੈਂ ਲੋਕਾਂ ਨੂੰ ਹੌਸਲਾ ਦੇਣ ਲਈ ਸਮਝੋ ਲੋਕਾਂ ਦੇ ਵਿੱਚ ਆਇਆ ਸੋ ਲੋਕਾਂ ਨੂੰ ਅਪੀਲ ਵੀ ਕਰਦੇ ਆ ਕਿ ਪਾਣੀ ਤੋਂ ਦੂਰ ਰਿਹਾ ਜਾਵੇ ਪਾਣੀ ਦੇ ਨਾਲ ਜ਼ੋਰ ਨਾ ਕੀਤਾ ਜਾਵੇ ਖਾਸ ਕਰਕੇ ਮਹਿਲਾਵਾਂ ਅਤੇ ਬੱਚਿਆਂ ਨੂੰ ਅ ਇਸ ਵਕਤ ਥਾਵਾਂ ਤੇ ਰੱਖ ਕੇ ਸੋ ਲੱਗਦਾ ਆ ਵੀ ਇਹ ਪਾਣੀ ਇੱਕ ਦੋ ਦਿਨਾਂ ਦੇ ਅੰਦਰ ਆਪਣੇ ਪ੍ਰਾਣੇ ਜਿਹੜੇ ਆ ਰੂਪ ਚਲਾ ਜਾਊਗਾ ਘਟ ਜਾਊਗਾ ਤੇ ਇਹਦੇ ਨਾਲ ਕਾਫੀ ਵੱਡੀ ਰਾਹਤ ਜਿਹੜੀ ਆ ਮਿਲੇਗੀ ਸੋ ਲਗਾਤਾਰ ਲੋਕਾਂ ਦੇ ਵਿੱਚ ਹੈ ਹਰ ਘੜੀ ਹਰ ਪਲ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸੋਚਦੇ ਹੋਏ ਅੱਜ ਇਹਨਾਂ ਪਿੰਡਾਂ ਦੇ ਅੰਦਰ ਆਏ ਆ ਸੋ ਕੁਦਰਤ ਦਾ ਵੀ ਧੰਨਵਾਦ ਵੀ ਕੁਦਰਤ ਨੇ ਵੀ ਆਪਣਾ ਰੂਪ ਜਿਹੜਾ ਉਹ ਚੇਂਜ ਕਰ ਲਿਆ ਕੱਲ ਰਾਤ ਦੀ ਬਾਰਸ਼ ਨਹੀਂ ਪਈ ਸਾਡੇ ਇਲਾਕੇ ਦੇ ਅੰਦਰ ਉਮੀਦ ਕਰਦੇ ਆ ਵੀ ਲੋਕ ਜਲਦੀ ਆਪਣੀ ਪ੍ਰਾਣੀ ਨਾਰਮਲ ਜ਼ਿੰਦਗੀ ਦੇ ਅੰਦਰ ਪ੍ਰਵੇਸ਼ ਕਰਨਗੇ ਬਿਲਕੁਲ ਜਿਸ ਤਰ੍ਹਾਂ ਦਾ ਪੰਜਾਬ ਦੇ ਅੰਦਰ ਬਾੜ ਦਾ ਖਤਰਾ ਆਇਆ ਔਰ ਉਸ ਖਤਰੇ ਨੂੰ ਜਿੱਥੇ ਲੋਕ ਫੇਸ ਕਰਦੇ ਆ ਲੋਕ ਉਸ ਖਤਰੇ ਦੇ ਨਾਲ ਲੜਦੇ ਆ ਉੱਥੇ ਪੰਜਾਬ ਸਰਕਾਰ ਵੀ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਲੋਕਾਂ ਦੇ ਵਿੱਚ ਲੋਕਾਂ ਦੇ ਜਲ ਸੰਗ ਰਹਿ ਕੇ ਹਰੇਕ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਕੋਈ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋੜਾ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ ਤੇ ਆਇਆ ਸੋ ਇਸ ਵਾਰ ਇਸ ਵੇਲੇ ਮੈਂ ਰਾਵੀ ਦੇ ਕੰਡੇ ਘੁਗਵਸ ਦਾ ਸਾਡਾ ਪਿੰਡ ਜਿਹੜਾ ਰਕਵਾਲ ਹੈ ਜਿਸ ਪਿੰਡ ਦੇ ਅੰਦਰ ਕੱਲ੍ਹ ਸ਼ਾਮ ਨੂੰ 5 5 6 6 ਫੁੱਟ ਪਾਣੀ ਆ ਗਿਆ ਸੀਗਾ ਸੋ ਅੱਜ ਮੈਂ ਬਾਕੀ ਪਿੰਡਾਂ ਚੋਂ ਦੀ ਹੁੰਦਾ ਹੋਇਆ ਹੁਣ ਇਸ ਪਿੰਡ 'ਚ ਆਇਆ ਤੇ ਇਹਨਾਂ ਪਿੰਡਾਂ ਦੇ ਅੰਦਰ ਵਿੱਚ ਚਾਹੇ ਚੇਲੇ ਚੱਕਾ ਰਕਵਾਲ ਆ ਚਾਹੇ ਸਹਾਨਪੂਰਾ ਇੱਥੇ ਵੀ ਕਾਫੀ ਰਾਵੀ ਦਾ ਪਾਣੀ ਓਵਰਫਲੋ ਹੋ ਕੇ ਆਇਆ ਸੋ ਮੈਂ ਲੋਕਾਂ ਨੂੰ ਹੌਸਲਾ ਦੇਣ ਲਈ ਸਮਝੋ ਲੋਕਾਂ ਦੇ ਵਿੱਚ ਆਇਆ ਸੋ ਲੋਕਾਂ ਨੂੰ ਅਪੀਲ ਵੀ ਕਰਦੇ ਆਂ ਕਿ ਪਾਣੀ ਤੋਂ ਦੂਰ ਰਿਹਾ ਜਾਵੇ ਪਾਣੀ ਦੇ ਨਾਲ ਜ਼ੋਰ ਨਾ ਕੀਤਾ ਜਾਵੇ ਖਾਸ ਕਰਕੇ ਮਹਿਲਾਵਾਂ ਅਤੇ ਬੱਚਿਆਂ ਨੂੰ ਅ ਇਸ ਸੁਰੱਖਿਅਤ ਥਾਂਵਾਂ ਤੇ ਰੱਖ ਕੇ ਸੋ ਲੱਗਦਾ ਆ ਵੀ ਇਹ ਪਾਣੀ ਇੱਕ ਦੋ ਦਿਨਾਂ ਦੇ ਅੰਦਰ ਆਪਣੇ ਪ੍ਰਾਣੇ ਜਿਹੜੇ ਆ ਰੂਟ ਚਲਾ ਜਾਊਗਾ ਘਟ ਜਾਊਗਾ ਤੇ ਇਹਦੇ ਨਾਲ ਕਾਫੀ ਵੱਡੀ ਰਾਹਤ ਜਿਹੜੀ ਆ ਮਿਲੇਗੀ ਸੋ ਲਗਾਤਾਰ ਲੋਕਾਂ ਦੇ ਵਿੱਚ ਹੈ ਹਰ ਘੜੀ ਹਰ ਪਲ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸੋਚਦੇ ਹੋਏ ਅੱਜ ਇਹਨਾਂ ਪਿੰਡਾਂ ਦੇ ਅੰਦਰ ਆਏ ਆ ਸੋ ਕੁਦਰਤ ਦਾ ਵੀ ਧੰਨਵਾਦ ਵੀ ਕੁਦਰਤ ਨੇ ਵੀ ਆਪਣਾ ਰੂਪ ਜਿਹੜਾ ਉਹ ਚੇਜ਼ ਕਰ ਲਿਆ ਕੱਲ ਰਾਤ ਦੀ ਬਾਰਿਸ਼ ਨਹੀਂ ਪਈ ਸਾਡੇ ਇਲਾਕੇ ਦੇ ਅੰਦਰ ਉਮੀਦ ਕਰਦੇ ਆ ਵੀ ਲੋਕ ਜਲਦੀ ਆਪਣੀ ਪ੍ਰਾਣੀ ਨਾਰਮਲ ਜ਼ਿੰਦਗੀ ਦੇ ਅੰਦਰ ਪ੍ਰਵੇਸ਼ ਕਰਣ